ਸਰਕਾਰੀ ਖਾਲਸਾ ਦੀ ਬੇਹੱਦ ਕੀਮਤੀ ਨਿਸ਼ਾਨੀ ਕੋਹੇਨੂਰ, ਜੋ ਅੱਜ ਕੱਲ੍ਹ ਦੁਨੀਆ ਦਾ ਸਭ ਤੋਂ ਮਸ਼ਹੂਰ ਤੇ ਕੀਮਤੀ ਹੀਰਾ, ਟਾਵਰ ਆਫ ਲੰਡਨ ਦੇ ਜੇਵਲ ਹਾਊਸ ਵਿੱਚ ਰੱਖਿਆ ਹੋਇਆ ਹੈ। ਭਾਰਤ ਦੀ ਬੇਹੱਦ ਕੀਮਤੀ ਨਿਸ਼ਾਨੀ ਨੂੰ ਅੰਗਰੇਜ਼ ਆਪਣੇ ਨਾਲ ਲੰਡਨ ਲੈ ਗਏ। ਇਸ ਬੇਸ਼ਕੀਮਤੀ ਹੀਰੇ ਦੇ ਸਵਾਗਤ ਲਈ ਕ੍ਰਿਸਟਲ ਪੈਲੇਸ ਵਿੱਚ ਇੱਕ ਸਪੈਸ਼ਲ ਪ੍ਰਦਰਸ਼ਨੀ ਲਗਾਈ ਗਈ, ਤਾਂ ਜੋ ਬਰਤਾਨਵੀ ਲੋਕ ਇਸ ਹੀਰੇ ਨੂੰ ਦੇਖ ਸਕਣ। ਟਾਈਮਜ਼ ਵਿੱਚ ਲਿਖਿਆ ਹੋਇਆ ਹੈ ਕਿ ਇਸ ਤੋਂ ਪਹਿਲਾਂ ਬਰਤਾਨਵੀ ਲੋਕਾਂ ਦਾ ਇੰਨਾ ਇਕੱਠ ਕਦੇ ਵੀ ਨਹੀਂ ਦੇਖਿਆ ਸੀ, ਜਿੰਨਾ ਇਕੱਠ ਭਾਰਤੀ ਹੀਰੇ ਨੂੰ ਦੇਖਣ ਦੇ ਲਈ ਕ੍ਰਿਸਟਲ ਪੈਲੇਸ ਵਿੱਚ ਹੋਇਆ। ਇੱਕ ਸਾਜ਼ਿਸ਼ ਦੇ ਤਹਿਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਆਖਰੀ ਵਾਰਿਸ ਮਹਾਰਾਜਾ ਦਲੀਪ ਸਿੰਘ ਜੀ ਦੇ ਸਮੇਂ ਮਹਾਰਾਣੀ ਵਿਕਟੋਰੀਆ ਨੂੰ